ਮੇਰੇ ਟੋਟੇ ਭਰਾ ਦਾ ਟ੍ਰੋਲ ਬੰਦਾ ਅੱਛਾ ਜੀ ਨਾਮ ਨਾਲ ਗੁਰਕੀਤੇ ਸਿੰਘ 파ਟਰਨਰ ਵਾ ਠੀਕ ਹੈ ਜੀ ਕਿ ਮੈਂ ਜਿਹਨੂੰ ਇੱਕ ਕਰਨਾ ਹੀ ਉਸਨੇ ਫੋਨ ਗਿਆ ਵਾ ਤੇ ਮੈਂ ਉਸਦੇ ਕੋਲ ਆ ਗਿਆ ਵਾ ਹਾਂਜੀ ਤੇ ਇਹਨਾਂ ਨੇ ਮਤਲਬ ਤਨਹੇ ਗਨੇ تیر ਕੋ ਆਇਆ ਵਾ ਅੱਛਾ ਜੀ ਤੇ ਇਹਨਾਂ ਦੇ ਵੀ ਗੂਗਲ ਪੇ ਕਰਦਨੇ ਆ ਇਹ ਮੁੜਕੇ ਲਿਕੇ ਜੋ ਢੋੜੇ ਇੱਕ ਨੂੰ ਨਾ ਧਾਰ ਦਿੱਤਾ ਜਿਹੜੇ ਕੋ ਡੰਡੇ ਢੋਟੇ ਹਥਿਆਰ ਹੀ ਜਿਹੜੇ ਕੋ ਹਾਂ ਉਹ ਦੁਬਾਰਾ ਨੂੰ ਲੈਣਾ ਹੈ ਜਦੋਂ ਪਟਰੋਲ ਪੰਪ ਦੇ ਲਾਗੋ ਇਹ ਸਾਡੇ ਬੰਦੇ ਫੇਰਲੇ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਗੀਤ ਤੇ ਸਿੱਖਦਾ ਜਿਹੜਾ ਤੇਲ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁੜਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਉਹ ਲੈਣ ਆਇਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਧਾਰਨਾ ਕੀਤਾ ਉਹਨਾਂ ਲੱਗ ਜਾਂ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹੁਣਾ ਕੀਤਾ ਉਹਨਾਂ ਨੇ ਹੁਣਾ ਕੀਤਾ ਇਹ ਜਿਹੜੀ ਗੁੱਟ ਤੇ ਸੱਟ ਲੱਗੀ ਕਾਫੀ ਜ਼ਿਆਦਾ ਵੱਧਿਆ ਗਿਆ ਬਹੁਤ ਜ਼ਿਆਦਾ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਿਆ ਜੀ ਕਿੰਨੀ ਕੁ ਉਮਰ ਹੈ ਜਿਹਨਾਂ ਦੇ ਸੱਟ ਲੱਗੀ ਹੈ ਉਨੀ ਉਮਰ ਹੋਣੀ ਹੈ ਜੀ 24 ਬਜੀ 23 24 ਸਾਲ ਦੇ ਲਗਭਗ ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਾਲ 파ਟਨਰ ਆ ਠੀਕ ਹੈ ਬਿਲਦਰ ਦੇ ਨਾਲ 파ਟਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਟਾਰੀ ਸਾਹਿਬ ਇਹ ਦਿਨ ਦਿਨ ਘਟਰਾਵਾ ਵਧ ਰਹੀਆਂ ਕੱਲ ਵੀ ਕਤਲ ਹੋਇਆ ਆਪਣਾ ਘਰ ਤੇ ਇਹ ਹਾਲਾਤ ਹੁਣ ਹੋ ਗਏ ਨਾ ਇਹੋ ਜਿਹੇ ਹਾਲਾਤ ਕਦੀ ਹੋਏ ਹੀ ਨਹੀਂ ਇਹੋ ਜਿਹੇ ਹਾਲਾਤ ਨਹੀਂ ਕਰੀ ਹੋਏ ਹੁਣ ਤੇ ਕੋਈ ਸ਼ੀਫ ਨਹੀਂ ਕਰ ਦੁਕਾਨ 4 ਵਜੇ 5 ਵਜੇ ਦੀ ਕਿਉਂਕਿ ਵੀ ਸ਼ ਇਹ ਕਿੰਨੇ ਵਜੇ ਦੀ ਘਟਨਾ ਆ ਇਹ ਹੁਣ ਤੋਂ 1 ਘੰਟੇ ਪਹਿਲਾਂ ਦੀ ਗੱਲ ਆ ਤਕਰੀਬਨ ਨੀਅਰਬਾਊਟ ਦੋ ਨੇ ਹੰਗਾਏ ਆ ਹਾਂਜੀ ਇੱਕ ਨੂੰ ਪਿੱਛੇ ਧਾਰਨ ਤੱਕ ਤੇ ਅੱਛਾ ਤਿੰਨ ਜਾਣੇ ਸੀ ਉਹ ਤਿੰਨ ਜਾਣੇ ਉਸ ਰਾਜ ਜਿਹਨੂੰ ਘੇਰੇ ਉਦੋਂ ਦੱਸਿਆ ਪਹਿਲਾਂ ਇੱਥੇ ਦੋ ਜਾਣੇ ਆਏ ਆ ਅੱਛਾ ਜੀ ਤੇ 1000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹ ਆਂਦੇ ਗੂਗਲ ਪੇ ਕਰਨੇ ਦੂਜੇ ਮੁੰਡੇ ਨੇ ਗੱਡੀ ਹੋਈ ਆ ਹਾਂ ਤੇ ਜਦੋਂ ਹੁਣ ਲੱਗੇ ਤੇ ਮੁੰਡੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਟਰ ਮੋਟਰਸਾਈਕਲ ਆਇਆ ਹਾਂ ਤੇ ਰਾਜ ਇੱਕ ਨਿਹਾੰਗੀ ਸੀ ਉਹਨੂੰ ਘੇਰਿਆ ਉਹਨੂੰ ਲੈਣ ਆਉਂ ਪਿੱਛੋਂ ਲੈਣਾ ਆ ਇਹ ਵੀ ਲੋ ਫੇਰ ਵੇਖ ਕੇ ਵਾਪਸ ਹੀ ਮੁੜ ਗਿਆ ਤਾਂ ਫੇ ਇਹਨੂੰ ਘੇਰਿਆ ਤੇ ਗੱਡੀ ਆ ਕੇ ਮੁੰਡਾ ਜਿਹੜਾ ਮਾਲਕੀ ਹੋਮ ਰਿਹਾ ਉਹਦੇ ਜਿਹੜਾ ਕੀ ਨਾ ਉ ਗੁਰਕੀਰਤ ਪੁੱਤਰ ਸਾਫ ਸਾਫ ਹੋਏਗਾ ਸਾਫ ਸਫੇ ਪਿੰਡ ਬਾਗੇ ਉਹ ਉਹਦੇ ਜਿਆਦਾ ਗੁੱਟ ਦੇ ਉੱਤੇ ਫੇ ਉਹਦੇ ਮਾਰੀ ਆ ਉਹ ਗੱਡੀ ਚੋਂ ਚੌਂਡੇ ਸੀ ਰਾਜੂ ਦੀ ਬਾਏ ਐਸਾ ਉਹਨਾਂ ਨੇ ਗੱਡੀ ਉਹ ਘੇਰਿਆ ਜਦੋਂ ਇਹ ਜਿਹੜਾ ਮਾਰ ਕੀਤਾ ਇੱਕੋ ਨੇ ਅੰਗਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤੇ ਨਹੀਂ ਦੋ ਹੀ ਦੋਨੇ ਕਿਤਾ ਉੱਥੇ ਹੀ ਬਸ ਜਿਹੜਾ ਹੋਇਆ ਅਸੀਂ ਤਾਂ ਇੱਥੇ ਰਹਿ ਗਏ ਨਾ ਅਸੀਂ ਕਿੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿੱਦਾਂ ਫੜਿਆ ਤੀਂ ਫਿਰ ਉਹਦਾ ਉਹ ਇੱਥੇ ਰਾਜ ਹੀ ਉਹਾਂ ਤਾਂ ਮੈਨੂੰ ਡਾਂਗਾ ਫੜਾਈਆਂ ਅੱਛਾ ਉਹਨੂੰ ਉਤਾਰ ਕੇ ਪਿੱਛੇ ਹਾਂ ਪਿੱਛੇ ਉਤਾਰ ਕੇ ਫੇਰ ਨੂੰ ਚੜਾਉਣਾ ਤਿੰਨ ਜਣੇ ਕਿ ਤੋੜਿਆ ਨਹੀਂ ਜਾਣਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ ਕਿਹੜੇ ਪਿੰਡ ਦਾ ਇਹ ਆ ਜੀ ਪਤਾ ਨਹੀਂ ਦੱਸਿਆ ਨਹੀਂ ਹੁਣ ਅੱਛਾ ਇਹ ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂ ਜੀ ਮਸਲਾ ਇਹ ਆ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅੱਗੇ ਨਾਲ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਈ 1000 ਰੁਪਏ ਦਾ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ ਇੰਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ ਛੱਟ ਲੱਗੀ ਆ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ ਇੱਕ ਰੁਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਵਾਗਿਆਂ ਦਾ ਇਹ ਪਾਰਟਨਰਸ਼ਿਪ ਆ ਇਹਦੀ ਪੋਰਟਲ 'ਤੇ ਅੱਛਾ ਜੀ ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ ਇਹ ਇਹਨਾਂ ਦੇ ਦੱਸਣ ਮੁਤਾਬਕ ਅੰਮਰਸਾ ਲੈ ਗਏ ਇਹ ਜਿਹੜੇ ਤਿੰਨ ਨਿਹੰਗ ਸੀ ਇਹ ਮੋਟਰਸਾਈਕਲ ਤੇ ਸੀ ਇਹਨਾਂ ਦੇ ਦਸਮ ਤੱਕ ਮੋਟਰਸਾਈਕਲ ਤੇ ਇਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਕੋਲ ਸੈਟ ਕਰਕੇ ਨੇ ਕਹਿੰਦਾ ਇਹ ਕਿਉਂਕਿ ਤੇਲ ਪੋਇਆ ਵਾ ਮੈਂ ਯਾਰਾ ਪਾਹੇ ਆਂਦਾ ਨਾ ਤਿੰਨ ਪਾਰੇ ਪੇ ਬੰਦੇ ਭੱਜੇ ਨਾ ਪਾਪਾ ਮੇਰੇ ਕੋਲ ਵਾਸ ਮੁੜੇ ਫਿਰ ਇਹਨੂੰ ਲੈਣ ਆਏ ਆ ਵੀਰ ਦੀ ਕੀ ਵਾਪਰਿਆ ਪਾਜੀ ਇਹ ਤਿੰਨ ਬੰਦੇ ਆਏ ਆ ਕਮਾਣਾ ਵੱਲੋਂ ਤੇਲ ਪਾਇਆ ਇਹਨਾਂ ਨੇ ਇਹਨੂੰ ਇਹਨੂੰ ਵੀਰ ਨੂੰ ਬੰਦੇ ਤੋਂ ਰਾਜ ਧਾਰ ਗਏ ਆ ਇਹਦੇ ਨਾਲ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਨੇ ਇਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਕੋਈ ਵੱਲ ਨੂੰ ਭੱਜੇ ਆ ਮੈਂ ਇਹਨਾਂ ਦੇ ਮਗਰ ਗਿਆ ਵਾਂ ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁੱਖੀ ਫੇਰ ਵਾਪਸ ਮੁੜੇ ਇਹਨੂੰ ਲੈਣ ਵਾਸਤੇ ਸਾਡੇ ਇੱਕ ਬੰਦੇ ਦਾ ਹੱਥ ਵੜਤਾ ਜੇ ਜੀ ਇਹਨਾਂ ਉਹ ਦੋ ਮੁਕੇ ਫਰਾਰ ਹੋ ਗਏ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡ ਆਪਣਾ ਧੂਲ ਕਤਦਾ ਪਿਆ ਜੇ ਤੇਲ ਕਿੰਨਾ ਕਿੰਨੇ ਦਾ ਪਾਇਆ 1000 ਰੁਪਏ ਦਾ ਪਾਜੀ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਗਿਆ ਸਪਲੈਂਡਰ 'ਚ ਮੋਟਰਸਾਈਕਲ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਨਾਮ ਕੀ ਮਿੱਤ ਜੀ ਇਹ ਪੰਪ ਦਾ ਨਾਮ ਕੀ ਹੈ ਬਾਬਾ ਬਾਬਾ ਪੈਟਰੋਲ ਸਟੇਸ਼ਨ ਬਾਬਾ ਨਾਮ ਦਾ ਉਹ ਆਪੇ ਹੀ ਬੰਦਾ ਮਾਰਿਆ ਮੈਂਡ ਚੱਲਿਆ ਇਹਨਾਂ ਨੂੰ ਲੁੱਟਿਆ ਵਾਸੋਂ ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ ਉਹ ਕਿੱਥੇ ਖੜਿਆ ਜੇ ਪਾਜੀ ਉਹਨੂੰ ਘਮਾਣੀ ਖੜਿਆ ਜੇ ਖੁੱਸੂ ਦੀ ਖੜਿਆ ਤੁਸੀਂ ਪੁਲਿਸ ਨੂੰ ਇਨਫੋਰਮ ਕਰਤਾ ਤੁਸੀਂ ਪੁਲਿਸ ਨੂੰ ਇਨਫੋਰਮ ਕਰਤਾ ਹਾਂਜੀ ਭਾਈ ਪੁਲਿਸ ਨੂੰ ਇਨਫੋਰਮ ਕੀਤਾ ਕਿੱਦਾਂ ਲੱਗ ਗਈ ਪੰਪ ਤੇ ਕਦੋਂ ਦਾ ਕਦੋਂ ਦੀ ਇਹ ਵਾਰਦਾਤ ਹੋਈ ਕਿੰਨਾ ਚਿਰ ਹੋ ਗਿਆ ਕੁਝ ਮਿੰਟ ਹੋ ਗਏ ਜੀ ਕੀ ਵਾਕਿਆ ਕੀ ਹੋਇਆ ਪਾਜੀ ਤਿੰਨ ਬੰਦੇ ਆਏ ਆ ਇਹਨੂੰ ਰਾਹ ਚਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਦੇ ਤੇਲ ਪੋਇਆ ਵਾ ਤੇ ਉਹਨੂੰ ਕੋਈ ਵੱਲੋਂ ਭੱਜੇ ਆ ਇਹਨੂੰ ਡਾਂਗਾ ਨਹੀਂ ਤੇ ਅਸੀਂ ਉਹਦੇ ਮਗਰ ਦੌੜੇ ਆ ਉਹਨਾਂ ਦੀ ਮਗਰ ਦੌੜੇ ਤੇ ਉਹਨੂੰ ਪਤਾ ਕਰ ਲਾਂਗੇ ਚੋਲਚਾ ਹੈਗੀ ਰਿਸ਼ਤੇਦਾਰੀ ਸਾਡੀ ਵੀ ਕਰ ਲਗ ਬਰ ਰਿਸ਼ਤੇਦਾਰੀ ਨੂੰ ਦੁਹਾ ਕਰੇ ਜਿਹੜਾ ਬੰਦਾ ਮੋਕੇ ਤੇ ਖੜਿਆ ਉਹਨੂੰ ਜੂਠੇ ਕਰ ਲਾਂਗੇ ਬਾਅਦ ਚ ਅੱਗੇ ਅੰਗਲ ਨਹੀਂ ਮਤਨੀ ਕੀਤੀ ਮੇਰੇ ਬੰਦੇ ਖੜੇ ਜਾਣੇ ਭਟ ਮਾਰ ਨਾਲੇ ਬਾਕੀ ਕੌਣ ਕੌਣੇ ਦੱਸੇ ਕਿਹਦੇ ਨੂੰ ਦੱਸਦੇ ਖੇਡ ਉਹ ਨਿਆਰਤ ਮਗਰ ਜੇ ਭੱਜਿਆ ਉਹਦਾ ਇਹਨੂੰ ਸਾਲ ਲੈਣ ਨੂੰ ਕਰਾਉਂਦਾ ਲੱਗਾਂਗਾ ਹੀ ਮਾਰ ਕੇ ਤੂੰ ਉਹਨੂੰ ਬੰਦ ਕੇ ਕਿੰਨੂੰ ਕਰ ਮਾੜਾ ਕੋਟਾ ਆਪਣੇ ਗੁੰਡੇ ਪਿੱਛੇ ਮੁੰਡੇ ਹਾਜ਼ੂ ਉਹ ਕਦੋਂ ਖੜੇ ਰਹੇ ਰਹੇ ਕੰਮ ਕਰਦੇ ਕਰ ਦੋ ਅੰਗਲਾਂ ਨੇ ਫੋਨ ਕੀਤਾ ਮੇਰੇ ਕੋਲ ਨੰਬਰ ਕੀਤਾ ਤੈਨੂੰ ਸਾਧੂ ਸਿੰਘ ਇਹ ਕਿੱਥੇ ਲਿਗਾ ਡੁੱਗ ਚੁੱਡੀ ਦਾ ਉਹ ਡੁੱਗਾ ਉਹ ਮਰਦਾ ਨਹੀਂ ਆ ਉਹ ਤੇ ਨਾਂ ਨਹੀਂ ਬੈਠਾ ਉਹਦਾ ਨਾਂ ਨਹੀਂ ਬੈਠਾ ਉਹਦਾ ਨਾਂ ਕਦੋਂ ਅਸੀਂ ਇਹਨਾਂ ਦੇ ਉੱਤੇ ਵੀ ਇਹਨਾਂ ਤੇ ਆਹ ਉਹ ਹੋ ਜਾਂਦਾ ਸੀ ਆਹ ਦੇਖ ਲੀ ਜੜਦੇ ਕੀ ਵਾਕਿਆ ਕੀ ਹੋਇਆ ਤਿੰਨ ਬੰਦੇ ਆਏ ਆ ਇਹਨੂੰ ਰਾਜ ਲਾ ਕੇ ਦੋ ਜਣੇ ਇੱਥੇ ਆਏ ਆ ਪੰਪ 'ਚ ਤੇਲ ਪੋਇਆ ਵਾ ਤੇ ਮੋਕਦ ਕੋਈ ਉਹਨੂੰ ਭੱਜੇ ਆ ਤਾਂ ਅਸੀਂ ਉਹਦੇ ਮਗਰ ਦੌੜੇ ਆ ਉਹਨਾਂ ਦੀ ਮਗਰ ਦੌੜੇ ਤੇ ਉਹਨੂੰ ਪਤਾ ਕਰ ਲਾਂਗੇ ਤੁਲਚ ਹੈਗੀ ਰਿਸ਼ਤੇਦਾਰੀ ਸਾਡੀ ਕਰ ਲਾਂਗੇ ਹਾਂ ਰਿਸ਼ਤੇਦਾਰੀ ਨੂੰ ਦੁਹਾਂ ਕਰੇ ਜਿਹੜਾ ਬੰਦਾ ਮੌਕੇ ਤੇ ਖੜਿਆ ਉਹਨੂੰ ਜੂਠ ਹੈ